ਸ਼੍ਰੀ ਅਕਾਲ ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਦੂਸਰੇ ਪਾਸੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਵੱਲੋਂ ਜੋ ਮੁਫਤ ਸੇਵਾਵਾਂ ਕਰਦੀਆਂ ਨੇ ਬੱਸਾਂ ਦੇ ਵਿੱਚ ਮਹਿਲਾਵਾਂ, ਉਹਨਾਂ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਰੌਲਾ ਚੱਲ ਰਿਹਾ ਹੈ ਕਿ ਬਾਹਰ ਦੇ ਸੂਬੇ ਦੀਆਂ ਆਈਆਂ ਹੋਈਆਂ ਔਰਤਾਂ ਵੱਲੋਂ ਝੂਠੇ ਆਧਾਰ ਕਾਰਡ ਬਣਾ ਕੇ ਜੋ ਸਫ਼ਰ ਕੀਤੇ ਜਾਂਦੇ ਹਨ, ਤਾਂ ਉਸ ਦੇ ਉੱਤੇ ਕਾਫੀ ਚਰਚਾ ਵਿੱਚ ਛਿੜੇ ਹੋਏ ਨੇ। ਜੇ ਗੱਲ ਕਰੀਏ ਤੇ ਪੀਆਰਟੀਸੀ ਜਾਂ ਪੰਨੂ ਬੱਸ ਵਾਲਿਆਂ ਨੇ ਆਪਣੇ ਇਹ ਚੀਜ਼ਾਂ ਨੂੰ ਐਲਾਨ ਕਰ ਦਿੱਤਾ ਹੈ ਕਿ ਅਜਿਹਾ ਨਹੀਂ ਹੋਵੇਗਾ, ਕਿ ਉਸ ਨਾਲ ਕਾਫੀ ਘਾਟਾ ਪੈ ਰਿਹਾ ਹੈ ਪੰਜਾਬ ਸਰਕਾਰ ਅਤੇ ਜੋ ਬੱਸਾਂ ਚੱਲਦੀਆਂ ਨੇ ਉਸ ਉੱਪਰ। ਤਾਂ ਇਹ ਇੱਕ ਵੱਡੀ ਖਬਰ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਕਿ ਜੋ ਮੁਫਤ ਸੇਵਾਵਾਂ ਦਾ ਆਨੰਦ ਮਾਣਦੀਆਂ ਸੀ ਔਰਤਾਂ, ਜਾਂ ਕਿੰਨਾ ਸਰਕਾਰੀ ਬੱਸਾਂ ਵਿੱਚ ਉਹ ਸਫ਼ਰ ਕਰ ਸਕਦੀਆਂ ਤੇ ਕਿਹੜੀਆਂ ਔਰਤਾਂ ਇਹ ਸਫ਼ਰ ਨਹੀਂ ਕਰ ਸਕਦੀਆਂ। ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਪੰਜਾਬ ਰੋਡਵੇਜ਼ ਦੀਆਂ ਬੱਸਾਂ ਵਿੱਚ ਮੁਫਤ ਯਾਤਰਾ ਕਰਨ ਲਈ ਹੁਣ ਔਰਤਾਂ ਲਈ ਆਧਾਰ ਕਾਰਡ ਦੀ ਹਾਰਡ ਕਾਪੀ ਰੱਖਣਾ ਲਾਜ਼ਮੀ ਕਰ ਦਿੱਤਾ ਹੈ। ਜੇਕਰ ਇਹ ਮਹਿਲਾ ਯਾਤਰੀ ਕੋਲ ਅਸਲ ਆਧਾਰ ਕਾਰਡ ਨਹੀਂ ਹੈ ਤਾਂ ਕੰਡਕਟਰ ਉਸ ਨੂੰ ਟਿਕਟ ਨਹੀਂ ਦੇਗਾ, ਸਗੋਂ ਟਿਕਟ ਦੇ ਪੈਸੇ ਲਵੇਗਾ। ਤੇ ਨਵਾਂ ਨਿਯਮ ਅੰਮ੍ਰਿਤਸਰ ਦੋ ਡਿਪੂ ਦੇ ਜਨਰਲ ਮੈਨੇਜਰ ਗੁਰਬਿੰਦਰ ਸਿੰਘ ਗਿੱਲ ਨੇ ਲਾਗੂ ਕੀਤਾ ਹੈ। ਦੂਸਰੇ ਪਾਸੇ ਇਹ ਕਹਿ ਰਹੇ ਨੇ ਕਿ ਇਸ ਦੇ ਉਦੇਸ਼ ਜਾਅਲੀ ਆਧਾਰ ਕਾਰਡਾਂ ਰਾਹੀਂ ਰੋਕਣ ਵਾਲੀ ਧੋਖਾ ਧੜੀ ਤੋਂ ਹੈ। ਹੁਣ ਤੱਕ ਬੱਸਾਂ ਵਿੱਚ ਯਾਤਰਾ ਕਰਦੇ ਸਮੇਂ ਔਰਤ ਅਤੇ ਆਪਣੇ ਫੋਨ ਦੇ ਵਿੱਚ ਡਿਜੀਟਲ ਆਧਾਰ ਕਾਰਡ ਦਿਖਾ ਦਿੰਦੀਆਂ ਸੀ ਤੇ ਟਿਕਟਾਂ ਖਰੀਦਦੀਆਂ ਸੀ। ਕੰਡਕਟਰ ਐਪ ਵਿੱਚ ਉਸ ਆਧਾਰ ਨੰਬਰ ਨੂੰ ਦਰਜ ਕਰਦਾ ਸੀ ਅਤੇ ਰਿਪੋਰਟ ਵਿਭਾਗ ਨੂੰ ਭੇਜਦਾ ਸੀ, ਜਿੱਥੋਂ ਡੇਟਾ ਵਿਜੀਲੈਂਸ ਜਾਂਚ ਲਈ ਜਾਂਦਾ ਸੀ। ਪਰ ਕੁਝ ਸਮੇਂ ਤੋਂ ਜਾਅਲੀ ਆਧਾਰ ਕਾਰਡ ਲਗਾਤਾਰ ਸਾਹਮਣੇ ਆ ਰਹੇ ਨੇ ਤੇ ਕਈ ਵਾਰ ਡਿਜੀਟਲ ਕਾਪੀਆਂ ਨਾਲ ਛੇੜਛਾੜ ਕਰਕੇ ਮੁਫਤ ਵੀ ਇਸ ਦਾ ਫਾਇਦਾ ਚੱਕਿਆ ਗਿਆ ਹੈ। ਤਾਂ ਹੁਣ ਜੋ ਵੀ ਆਧਾਰ ਕਾਰਡ ਦੀ ਬੱਸ ਦਾ ਮੁਫਤ ਸੇਵਾ ਦਾ ਜੋ ਆਨੰਦ ਮਾਣਨਾ ਚਾਹੁੰਦੇ ਨੇ ਜਾਂ ਇਸ ਦਾ ਫਾਇਦਾ ਉਠਾਉਣਾ ਚਾਹੁੰਦੀਆਂ ਨੇ ਮਹਿਲਾਵਾਂ, ਤਾਂ ਉਹਨਾਂ ਨੂੰ ਆਪਣਾ ਓਰੀਜਨਲ ਜੋ ਹੈ ਕਾਪੀ ਆਪਣੇ ਬੈਗ ਦੇ ਵਿੱਚ ਰੱਖਣੀ ਪਵੇਗੀ ਤੇ ਕੰਡਕਟਰ ਤੋਂ ਚੈੱਕ ਕਰਵਾਉਣੀ ਪਵੇਗੀ, ਕਿਉਂਕਿ ਹੁਣ ਫੋਨ ਦੇ ਵਿੱਚ ਰੱਖੇ ਹੋਏ ਆਧਾਰ ਕਾਰਡ ਤੁਹਾਡੇ ਨਹੀਂ ਚੱਲਣਗੇ, ਕਿਉਂਕਿ ਇਸ ਦਾ ਉੱਪਰੋਂ ਵੱਡਾ ਖੁਲਾਸਾ ਕਰ ਦਿੱਤਾ ਗਿਆ ਹੈ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਸਾਂਝੀ ਕਰਾਂਗੇ। ਧੰਨਵਾਦ।